ਸਾਡੇ ਸਾਹਮਣੇ ਸੌਰਵ ਨਾਮ ਦਾ ਵਿਅਕਤੀ ਹੈ ਤੇ ਉਹਦੇ ਦੋ ਮੁੰਡੇ ਨੇ ਤੇ ਉਹ ਸਾਡਾ ਘਰ ਨੀਵਾਂ, ਉਹਨਾਂ ਦਾ ਘਰ ਉੱਚਾ। ਅੱਗੇ ਵੀ ਉਹ ਕਾਫੀ ਵਾਰ ਸਾਨੂੰ ਫੋਲੋ ਕਰਦੇ ਆ। ਜਦੋਂ ਅਸੀਂ ਸੈਰ ਕਰਦੇ ਹਾਂ ਗਲੀ 'ਚ, ਸਾਨੂੰ ਮਤਲਬ ਗਲਤ ਕਮੈਂਟ ਕਰਦੇ ਆ, ਬਟ ਅਸੀਂ ਇਗਨੋਰ ਕਰਦੇ ਸੀ ਵੀ ਅਸੀਂ ਕੁੜੀਆਂ ਵਾਂ, ਵੀ ਅਸੀਂ ਕਿਸੇ ਨਾਲ ਮਤਲਬ ਅਸੀਂ ਕੋਈ ਮਤਲਬ ਕਿਸੇ ਨਾਲ ਪੰਗਾ ਹੀ ਨਹੀਂ ਲੈਣਾ ਵੀ ਉਹ ਬੰਦੇ ਨੇ। ਬਟ ਸਰ, ਉਹ ਰੁਕੇ ਨਹੀਂ ਜੀ। ਉਸ ਦਿਨ 22 ਤਰੀਕ ਦੀ ਗੱਲ ਇਹ ਆ ਕਿ ਅਸੀਂ ਆਪਣੇ ਸਾਡੇ ਵਿਹੜੇ 'ਚ ਹੀ ਵਾਸ਼ਰੂਮ ਹੈ ਤੇ ਅਸੀਂ ਵਿਹੜੇ 'ਚ ਜਿਵੇਂ ਆਪਣੇ ਸ਼ੋਰਟਸ ਕੱਪੜੇ ਪਾ ਕੇ ਵੀ ਕਈ ਵਾਰ ਜਿਵੇਂ ਸੈਰ ਵੀ ਕਰਦੇ ਹੁੰਦੇ ਆ ਨਾ, ਤੇ ਉਹ ਵੀ ਉੱਪਰ ਖੜ੍ਹ ਕੇ ਨਾ ਮਤਲਬ ਕਾਫੀ ਵਾਰੀ ਸਾਨੂੰ ਟਿੱਚਰਾਂ ਕਰਦੇ ਹੁੰਦੇ ਸੀ, ਗਲਤ ਕਮੈਂਟ ਕਰਦੇ ਸੀ। ਅਸੀਂ ਇਗਨੋਰ ਕਰਦੇ ਰਹੇ। 22 ਤਰੀਕ ਰਾਤ ਨੂੰ ਇਹ ਹੋਇਆ ਕਿ ਅਸੀਂ ਆਪਣੇ ਵਿਹੜੇ 'ਚ ਫਿਰ ਰਹੇ ਹਾਂ, ਸਾਡਾ ਵਾਸ਼ਰੂਮ ਹੈ, ਅਸੀਂ ਵਾਸ਼ਰੂਮ ਜਾ ਰਹੇ ਹਾਂ। ਉਹਨਾਂ ਨੇ ਉੱਪਰੋਂ ਦੀ ਪਤਾ ਨਹੀਂ ਫੋਟੋ ਜਾਂ ਵੀਡੀਓ ਕਲਿੱਕ ਕੀਤੀ, ਬਟ ਮਤਲਬ ਉਸ ਚੀਜ਼ ਦਾ ਅਸੀਂ ਵਿਰੋਧ ਕੀਤਾ ਸਰ। ਅਸੀਂ ਤਾਂ ਉਹਨਾਂ ਨੂੰ ਮਤਲਬ ਬਹੁਤ ਲਾਈਟਲੀ ਕਿਹਾ ਵੀ ਤੁਸੀਂ ਇਹ ਕੰਮ ਨਾ ਕਰੋ, ਵੀ ਸਾਡੀ ਫੋਟੋ ਵੀਡੀਓ ਤੁਸੀਂ ਕਿਉਂ ਕਲਿੱਕ ਕੀਤੀ, ਸਾਡੀ ਪ੍ਰਾਈਵੇਸੀ ਹੈ ਸਰ। ਲੇਕਿਨ ਉਹਨਾਂ ਨੇ ਸਰ ਉਸ ਤੋਂ ਬਾਅਦ ਉਹ ਜਿਹੜੀ ਲੇਡੀ ਆ, ਉਹ ਆਪਣੇ ਦੋਨੋਂ ਮੁੰਡਿਆਂ ਨੂੰ ਲੈ ਕੇ ਸਾਡੇ ਘਰ ਆਣ ਕੇ ਬੋਲ ਕੇ ਗਈ, ਮੇਰੇ ਮੰਮਾ ਨੂੰ, ਮੇਰੀ ਸਿਸਟਰ ਨੂੰ, ਮੈਨੂੰ ਹੱਥੀਂ ਪੈਣ ਤੱਕ ਗਈ। ਉਸ ਤੋਂ ਬਾਅਦ ਸਰ 5-7 ਮਿੰਟ ਬਾਅਦ ਉਹਦਾ ਜਿਹੜਾ ਬੰਦਾ ਸੀਗਾ, ਸੌਰਵ ਨਾਮ ਦਾ ਵਿਅਕਤੀ, ਉਹਨੇ ਤਿੰਨ ਚਾਰ ਗੱਡੀਆਂ ਮੰਗਾਈਆਂ, 50-60 ਬੰਦੇ ਸੀਗੇ, ਅਸੀਂ ਇਕੱਲੇ ਸੀ ਉਸ ਟਾਈਮ 'ਤੇ ਘਰੇ ਤੇ ਉਹਨਾਂ ਨੇ ਸਾਡਾ ਗੇਟ ਵੀ ਭੰਨਤਾ, ਮਤਲਬ ਬਹੁਤ ਜ਼ਿਆਦਾ ਭੰਨ ਤੋੜ ਕੀਤੀ। ਅਸੀਂ ਭੱਜ ਕੇ ਕਮਰਿਆਂ 'ਚ ਆਪਣੀ ਜਾਨ ਬਚਾਈ। ਇਹ ਸਾਰੀ ਗੱਲ ਦਾ ਸਾਡੇ ਕੋਲ ਸੀਸੀਟੀਵੀ ਕੈਮਰਿਆਂ ਦੀ ਫੋਟੋ ਵੀ ਹੈ। ਫਿਰ ਅਸੀਂ ਪੁਲਿਸ ਵਾਲਿਆਂ ਨੂੰ ਵੀ ਬੜਾ ਫੋਨ ਕੀਤਾ ਵੀ ਸਰ ਜਲਦੀ ਆ ਜਾਓ, ਜਲਦੀ ਆ ਜਾਓ। ਇਹ ਵੀ ਥੋੜ੍ਹਾ ਦੇਰ ਬਾਅਦ ਪਹੁੰਚੇ। ਸਾਡਾ ਕਤਲ ਹੋ ਜਾਣਾ ਸੀ ਉਸ ਦਿਨ ਜੇ ਅਸੀਂ ਆਪਣੀ ਜਾਨ ਆਪ ਨਾ ਭੱਜ ਕੇ ਬਚਾਉਂਦੇ। ਮੇਰੇ ਮਦਰ ਵਿਚਾਰੇ ਇੰਨਾ ਕੁ ਜ਼ਿਆਦਾ ਮਤਲਬ ਕੋਈ ਵੀ ਨਹੀਂ ਸੀ ਬੰਦਾ ਸਾਡੇ ਘਰੇ ਵੀ ਉਹ ਬੰਦਿਆਂ ਦੀ ਇੰਨੀ ਹਿੰਮਤ, 50-60 ਬੰਦੇ ਸਾਡੀ ਇਕੱਲੀ ਕੁੜੀਆਂ 'ਤੇ ਹਮਲਾ ਕੀਤਾ ਉਹਨਾਂ ਨੇ, ਪ੍ਰਵਾਸੀਆਂ ਨੇ। ਮਤਲਬ ਸਰ ਸਾਡੀ ਕਿਤੇ ਸੁਣਵਾਈ ਨਹੀਂ ਹੋ ਰਹੀ, ਸ਼ਰੇਆਮ ਗੁੰਡਾਗਰਦੀ ਹੋ ਰਹੀ। ਸਾਨੂੰ ਅੱਜ ਵੀ ਖਤਰਾ ਹੈ ਕਿ ਕੋਈ ਸਾਨੂੰ ਜੇ ਕੁਛ ਵੀ ਨੁਕਸਾਨ ਹੁੰਦਾ ਤੇ ਉਹ ਜ਼ਿੰਮੇਦਾਰ ਹੋਣਗੇ। ਫਿਰ ਜਿਹੜੇ ਉਸ ਦਿਨ ਹਮਲਾਵਰ ਦੇ ਨਾਲ ਬੰਦੇ ਆਏ ਸੀ, ਉਹ ਸਾਨੂੰ ਧਮਕੀਆਂ ਦਿੰਦੇ ਨੇ। ਅਗਰ ਤੁਸੀਂ ਸਾਨੂੰ ਕਈਆਂ ਦੇ ਨਾਮ ਪਤਾ, ਪਰ ਅਸੀਂ ਕਈਆਂ ਦੇ ਨਾਮ ਤਾਂ ਨਹੀਂ ਲੈ ਰਹੇ। ਉਹਨਾਂ ਨੇ ਧਮਕੀਆਂ ਦਿੱਤੀਆਂ, ਜੇ ਤੁਸੀਂ ਸਾਡਾ ਨਾਮ ਲਿੱਤਾ ਤੇ ਤੁਸੀਂ ਆਪਣਾ ਨਤੀਜਾ ਖੁਦ ਭੁਗਤੋਗੇ। ਇਸ ਕਰਕੇ ਮੈਂ ਉਹਨਾਂ ਦਾ ਨਾਮ ਨਹੀਂ ਲੈ ਰਹੀ ਸਰ। ਮੈਨੂੰ ਕਈਆਂ ਦੀ ਪਤਾ ਲੱਗ ਗਿਆ ਵੀ ਉਹਨਾਂ ਦੇ ਕੀ ਨਾਮ ਹੈ ਹਮਲਾਵਰਾਂ ਦੇ। ਬਸ ਮੇਰੀ ਇਹੀ ਪ੍ਰਸ਼ਾਸਨ ਤੋਂ, ਮਾਨ ਸਾਹਿਬ ਤੋਂ ਮੰਗ ਹੈ ਕਿ ਕੁੜੀਆਂ ਕਿਤੇ ਵੀ ਸੇਫ ਨਹੀਂ ਹੈਗੀਆਂ। ਪਲੀਜ਼ ਸਾਡੀ ਰੱਖਿਆ ਕੀਤੀ ਜਾਵੇ, ਸਾਨੂੰ ਇਨਸਾਫ ਦਿਵਾਇਆ ਜਾਵੇ।
ਹਰ ਟਾਈਮ ਹਰ ਵੇਲੇ ਸਾਨੂੰ ਖਤਰਾ। ਹਾਂਜੀ, ਅਸੀਂ ਹੈਬੋਵਾਲ ਵਿੱਚ ਰਹਿੰਦੇ ਹਾਂ, ਮਕਾਨ ਨੰਬਰ 10 456, ਗਲੀ ਨੰਬਰ 4, ਰਣਜੋਤ ਪਾਰਕ। ਮੈਂ ਆਪਣੀ ਮੰਮਾ ਨਾਲ, ਸਿਸਟਰ ਨਾਲ ਘਰੇ ਵਿੱਚ ਇਕੱਲੇ ਸੀਗੇ ਅਤੇ ਬਸ ਘਰ 'ਚ ਸਾਡੇ ਹਮਲਾਵਰਾਂ ਨੇ ਆਣ ਕੇ ਗੇਟ ਭੰਨ ਦਿੱਤਾ, ਤੋੜ ਫੋੜ ਕੀਤੀ, ਸਾਡੀ ਬਾਈਕ ਤੋੜ ਦਿੱਤੀ। ਮਤਲਬ ਕਿ ਇੰਨਾ ਗੇਟ ਦਾ ਲੋਕ ਵੀ, ਮੇਰੀ ਦੀਦੀ ਇੰਨੀ ਜ਼ਿਆਦਾ ਡਰ ਗਈ, ਡਿਪਰੈਸਡ ਹੋ ਗਈ ਕਿ ਇੰਨਾ ਸਾਨੂੰ ਖੌਫ ਹੈ ਕਿ ਮੈਂ ਆਪਣਾ ਵੋਕ ਤੱਕ ਨਹੀਂ ਕਰ ਸਕਦੀ, ਮੈਂ 2 ਮਿੰਟ ਲਈ ਵੀ ਆਪਣਾ ਬਾਹਰ ਨਹੀਂ ਨਿਕਲ ਰਹੀ। ਮੇਰੀ ਮੰਮਾ ਦੀ, ਸਾਡਾ ਉਸ ਦਿਨ ਕਤਲ ਹੋ ਸਕਦਾ ਸੀ ਅਸੀਂ ਅਗਰ ਬਾਹਰ ਚਲੇ ਜਾਂਦੇ ਤਾਂ। ਸਾਨੂੰ ਇੰਨਾ ਮਤਲਬ ਕਿ ਹਾਲੇ ਵੀ ਡਰ ਹੈ ਕਿਉਂਕਿ ਉਹਨਾਂ ਨੇ ਹਮਲਾ ਹੀ ਐਸਾ ਕੀਤਾ, ਬੰਦੇ 40-50 ਬੁਲਾ ਕੇ ਔਰ ਚਾਰ ਪੰਜ ਗੱਡੀਆਂ ਆਈਆਂ ਸੀ।
ਕਾਰਨ ਕੀ ਲੱਗਦਾ?
ਕਾਰਨ ਇਹ ਕਿ ਮਤਲਬ ਸਾਡੇ ਵਿਹੜੇ 'ਚ ਅਸੀਂ ਆਪਣਾ ਜਾਂਦੇ ਹਾਂ ਵਾਸ਼ਰੂਮ ਵੱਲ, ਮਤਲਬ ਆਪਣਾ ਵਿਹੜੇ 'ਚ ਮਤਲਬ ਸੈਰ ਵੀ ਕਰਦੇ, ਜੋ ਵੀ ਕਰਦੇ ਆ, ਮਤਲਬ ਉਹ ਉੱਪਰੋਂ ਉਹਨਾਂ ਦੇ ਲੜਕੇ, ਸੌਰਵ ਨਾਮ ਦਾ ਸ਼ਖਸ ਹੈ, ਉਹਦੇ ਦੋ ਬੇਟੇ ਹੈ, ਉਹਦੀ ਪਿੰਕੀ ਜਨਾਨੀ ਹੈ, ਉਹਦੇ ਦੋ ਬੇਟੇ ਹੈ ਗੰਨੂ ਮੰਨੂ, ਉਹ ਸਾਡੀ ਵੀਡੀਓਜ਼ ਔਰ ਫੋਟੋਆਂ ਕਲਿੱਕ ਕਰਦੇ ਛੱਤ ਤੋਂ। ਸਾਡਾ ਘਰ ਆ ਨੀਵਾਂ, ਉਹ ਉੱਤੋਂ ਦੀ ਕਰਦੇ ਆ ਕਲਿੱਕ ਫੋਟੋ ਸਾਡੀਆਂ ਵੀਡੀਓ। ਇਸ ਗੱਲ ਦਾ ਅਸੀਂ ਵਿਰੋਧ ਕੀਤਾ ਵੀ ਭਾਈ ਤੁਸੀਂ ਸਾਡੀ ਵੀਡੀਓ ਫੋਟੋ ਕਿਉਂ ਕਲਿੱਕ ਕਰਦੇ ਹੋ, ਵੀ ਤੁਸੀਂ ਹਟ ਜਾਓ, ਪਰਾਂ ਹਟ ਜਾਓ। ਵੀ ਜਦੋਂ ਮੈਂ ਸੈਰ ਵੀ ਕਰਦੀ ਉਦੋਂ ਵੀ ਗਲਤ ਕਮੈਂਟ ਕਰਦੇ ਆ।
ਅਸੀਂ ਇਗਨੋਰ ਕਰਦੇ।
ਅਸੀਂ ਇਗਨੋਰ ਕਰਦੇ ਸੀ, ਨਹੀਂ ਸੀ ਬੋਲਦੇ, ਨਹੀਂ ਬੋਲਦੇ।
ਪਰ ਉਸ ਦਿਨ ਤਾਂ
ਪਰ ਉਸ ਦਿਨ ਹੱਦ ਹੋ ਗਈ ਜਦੋਂ ਫਿਰ ਬੋਲੇ।
ਇਹਨੇ ਹਮਲਾ ਹੋਇਆ ਘਰ ਤੇ ਕੀ ਤੋੜ ਭੰਨ ਗਏ?
ਸਾਡਾ ਗੇਟ ਪੂਰਾ ਟੁੱਟ ਗਿਆ, ਸਾਡੀ ਬਾਈਕ ਨੂੰ, ਮੋਟਰਸਾਈਕਲ, ਫਰਿੱਜ,
ਮੋਟਰਸਾਈਕਲ ਟੁੱਟ ਗਿਆ, ਫਰਿੱਜ ਟੁੱਟ ਗਿਆ, ਡਾਂਗਾ ਸੋਟੇ ਮਾਰੇ ਸਾਡੇ ਅੰਦਰ।
ਇਹ ਅੰਦਰ ਵੜ ਕੇ ਕੁੱਟ ਮਾਰ ਕੀਤੀ ਨਾ?
ਹਾਂਜੀ, ਮਤਲਬ ਗੇਟ ਭੰਨ ਕੇ ਪੂਰਾ ਲੋਕ ਤੋੜ ਦਿੱਤਾ, ਐਂ ਜ਼ੋਰ ਸ਼ੋਰ ਨਾਲ ਅੰਦਰ ਆ ਗਏ
ਅੰਦਰ ਆ ਗਏ।
ਪਤਾ ਨਹੀਂ
ਮਤਲਬ।
ਅਸੀਂ ਆਪਣਾ ਬਚਾਅ ਕੀਤਾ।
ਹਥਿਆਰ ਫੜੇ ਹੋਏ।
ਵੀਡੀਓ ਵੀ ਹੈ ਤੁਹਾਡੇ ਕੋਲ?
ਹਾਂਜੀ, ਸਾਰਾ ਕੁਛ ਸੀਸੀਟੀਵੀ ਫੁਟੇਜ ਹੈ।
ਕੈਮਰੇ ਦੇ ਵਿੱਚ, ਹਾਂ, ਸਾਰਾ ਕੁਛ ਹੈ।
ਅੱਛਾ, ਕੀ ਇੱਕ ਪੁਲਿਸ ਕੀ ਕਹਿ ਰਹੀ ਹੈ? ਕਿਹੜਾ ਹੈ ਥਾਣਾ, ਕਿਹੜਾ ਪੈਂਦਾ ਤੁਹਾਨੂੰ?
ਥਾਣਾ ਹੈਬੋਵਾਲ ਹੈਗਾ ਆਪਣਾ ਜਿਹੜਾ, ਉੱਥੇ SHO Jasvir sir ਔਰ ਜਿਹੜੇ ਮੇਨ ਮੌਕੇ 'ਤੇ ਆਏ ਸੀ ਆਈਓ ਗਗਨਦੀਪ ਸਿੰਘ, ਇਹ ਮੌਕੇ 'ਤੇ ਸਾਰਾ ਕੁਛ ਇਹਨਾਂ ਨੇ ਦੇਖਿਆ ਵੀ, ਬੰਦੇ ਵੀ ਆਏ ਆ, ਸਭ ਕੁਛ ਨੋਟ ਕੀਤਾ ਇਹਨਾਂ ਨੇ। ਫਿਰ ਇਹਨਾਂ ਨੇ ਅਗਲੇ ਦਿਨ, ਜਿਸ ਦਿਨ 22 ਤਰੀਕ ਰਾਤ ਨੂੰ ਇਹ ਹੋਈ ਹੈ ਘਟਨਾ, ਅਗਲੇ ਦਿਨ ਆਏ ਨੇ। ਅਗਲੇ ਦਿਨ ਵੀ ਨਹੀਂ, ਇੱਕ ਦੋ ਦਿਨ ਬਾਅਦ, ਇੱਕ ਦਿਨ ਬਾਅਦ ਉਹਨੂੰ ਅਰੈਸਟ ਪਾਈ ਹੈ ਬੰਦੇ ਨੂੰ, ਜਿਹੜਾ ਜੋਸ਼ੀ, ਅਰੈਸਟ ਵੀ ਨਹੀਂ ਪਾਈ, ਜੋਸ਼ੀ ਸੌਰਵ।
ਰੈਸਟ ਵੀ ਨਹੀਂ ਪਾਈ।
ਫੜਿਆ ਪੁਲਿਸ ਨੇ ਫੜਿਆ ਸੀ ਇੱਕ ਬੰਦੇ ਨੂੰ?
ਫੜਿਆ, ਇੱਦਾਂ VIP treatment ਵਾਂਗੂ ਫੜਿਆ ਉਹਨੂੰ, ਆਪਣੀ ਫੜ ਕੇ ਛੱਡ ਦਿੱਤਾ।
ਫੜ ਕੇ ਛੱਡਤਾ ਘੰਟੇ ਬਾਅਦ।
ਘੰਟੇ ਬਾਅਦ ਉਹਨੂੰ ਕਿਹਾ ਵੀ ਤੂੰ ਆਪਣੀ ਬਾਈਕ ਲੈ ਲੈ, ਮਤਲਬ ਉਹ ਆਪਣੀ ਬਾਈਕ 'ਤੇ ਟੌਰ ਨਾਲ ਫੋਨ ਕੰਨ 'ਚ ਲਗਾ ਕੇ ਗਿਆ। ਇਹ ਵੀ ਇਸ ਚੀਜ਼ ਦਾ ਵੀ ਮੇਰੇ ਕੋਲ ਪ੍ਰੂਫ ਹੈ। ਪੁਲਿਸ ਵਾਲੇ ਆਪਣੇ ਅਲੱਗ ਬਾਈਕਾਂ 'ਤੇ ਗਏ ਅਤੇ ਉਹ ਬੰਦਾ ਜਿਹੜਾ ਦੋਸ਼ੀ ਏ, ਉਹ ਮਤਲਬ ਆਪਣੀ ਗਿਆ ਵਾ ਅਲੱਗ ਬਾਈਕ 'ਤੇ।
Shere Punjab National Panther Party All India ਦਾ ਮੈਂ ਪ੍ਰਧਾਨ ਹਾਂ।
ਅੱਜ ਕਿਉਂ ਇਕੱਠੇ ਹੋਏ ਆ?
ਅੱਜ ਸਾਡੀ ਵਾਈਸ ਪ੍ਰੈਜ਼ੀਡੈਂਟ ਮਹਿਲਾ ਵਿੰਗ से है शेरे पंजाब से लवप्रीत कौर, इसकी सिस्टर है ज्योति और इनकी माता जी भी आए हैं, इनके ब्रदर भी आए हैं। ਅੱਜ ਸਾਰੇ ਇਕੱਠੇ ਹੋ ਕਰਕੇ ਅਸੀਂ ਸੀਪੀ ਸਾਹਿਬ ਨੂੰ ਮਿਲੇ ਹਾਂ। ਇਹ ਪ੍ਰੋਗਰਾਮ ਇਹ ਸੀਗਾ ਕਿ ਇਹਨਾਂ ਦੇ ਘਰੇ ਹਮਲਾ ਹੋਇਆ। ਇਹ ਬਤਾ ਰਹੀ थी ਕਿ 50-60 ਗੱਡੀਆਂ ਬੰਦੇ, 50-60 ਬੰਦੇ ਗੱਡੀਆਂ ਲੈ ਕਰਕੇ ਆਏ, ਸਾਡੇ ਘਰ 'ਤੇ ਤੋੜ ਫੋੜ ਕੀ, ਸਾਡੇ ਘਰੇ ਘੁਸ ਗਏ।
ਬੰਦੇ 50-60।
ਸਾਡੇ ਘਰੇ ਕੋਈ ਬੰਦਾ ਨਹੀਂ ਸੀਗਾ, ਸਿਰਫ ਉਹਨਾਂ ਦੀ ਮਾਂ ਸੀਗੀ ਔਰ ਦੋਨੋਂ ਕੁੜੀਆਂ ਸੀਗੀਆਂ।
ਹਾਂ, ਗੇਟ ਤੋੜਤਾ।
ਤਾਂ ਮੈਂ ਮਾਨਯੋਗ ਸੀਪੀ ਸਾਹਿਬ से रिक्वेस्ट करते हैं और साथ ही ਸੀਐਮ ਸਾਹਿਬ से आग्रह करते हैं ਕਿ ਪੰਜਾਬ ਦੇ ਅੰਦਰ, ਲੁਧਿਆਣਾ ਦੇ ਅੰਦਰ ਕਿਉਂ ਕੁੜੀਆਂ ਸੇਫ ਨਹੀਂ ਹੈ और प्रशासन क्यों चुप करके बैठी है? एक बंदा अगर जो कोई यह जो हमला करता है, उस पर यह कार्रवाई हो, क्योंकि लुधियाना में हमला और गैंगस्टर और गुंडों की यहाँ पर चल रही है, बाइकर्स गैंग की चल रही है, लूट खसूट भी हो रही है, लेकिन सरकार इस पर पूरी गौर नहीं कर रही है। ਇਸ ਕਰਕੇ ਅੱਜ ਸੀਪੀ ਸਾਹਿਬ ਨੂੰ ਮਜਬੂਰ ਹੋ ਕਰਕੇ ਮੈਂ ਇੱਕ ਪਾਰਟੀ ਦੇ ਪ੍ਰੈਜ਼ੀਡੈਂਟ ਨੁਮਾਇੰਦੇ ਹੋਣੇ ਕੇ ਨਾਤੇ ਮੈਂ ਸੀਪੀ ਸਾਹਿਬ ਨੂੰ ਆਏ, ਮਾਮਲਾ ਸੀਪੀ ਸਾਹਿਬ, ਇਹਨਾਂ ਦੇ ਜਿਹੜਾ ਹੈਗਾ ਤੁਸੀਂ ਇਨਸਾਫ ਦਿਓ, ਇਹ ਕੁੜੀਆਂ ਦਾ ਜਿਹੜੇ ਹਮਲਾਵਰ ਹੈਗੇ ਇਹਨਾਂ ਤੇ ਪਰਚਾ ਦਰਜ, ਗ੍ਰਿਫਤਾਰੀ ਕਰੋ। 3 ਦਿਨ ਦਾ ਅਲਟੀਮੇਟਮ ਸਾਡਾ ਹੈ। ਅਗਰ ਜੋ 3 ਦਿਨ ਦੇ ਅੰਦਰ ਇਹਨਾਂ ਤੋਂ ਕੋਈ ਕਾਰਵਾਈ, ਇਨਸਾਫ ਨਹੀਂ ਮਿਲਦਾ, ਚੌਥੇ ਦਿਨ ਅਸੀਂ ਸੀਪੀ ਸਾਹਿਬ ਦਫ਼ਤਰ ਬੈਠेंगे ਧਰਨੇ 'ਤੇ। ਜੈ।